ਔਰ 4 ਦਿਨ ਦੇ ਲਈ ਭਗਵੰਤ ਮਾਨ ਆਂਧਰਾ ਪ੍ਰਦੇਸ਼।
ਦੇਖੋ, ਉਹ ਡਰਦੇ ਕਿਉਂ ਹੈ? ਜੇ ਉਹਨਾਂ ਨੂੰ ਕੋਈ ਡਰ ਨਹੀਂ ਹੈ, ਜੇ ਆਪਣੇ ਆਪ ਨੂੰ ਓਨੈਸਟ ਸਮਝਦੇ ਆ, ਫਿਰ ਪੇਸ਼ ਹੋ ਜਾਣ। ਕਿਉਂ ਡਰਦੇ ਹੈ? ਭੱਜ ਭੱਜ ਕੇ ਤਾਂ ਨਹੀਂ ਬਚ ਸਕਦੇ। ਸਭ ਤੋਂ ਕਰਪਟ ਆਮ ਆਦਮੀ ਪਾਰਟੀ ਹੈ। ਜਿਹੜਾ ਐਕਸਾਈਜ਼ ਦਾ ਸਕੈਮ ਦਿੱਲੀ ਕੀਤਾ, ਉਹ ਤੋਂ ਵੱਡਾ ਉਹਨਾਂ ਨੇ ਪੰਜਾਬ 'ਚ ਕੀਤਾ ਹੈ। ਆ ਕੇ ਬਚ ਸਕਦੇ ਨਹੀਂ। ਜਿੰਨਾ ਮਰਜ਼ੀ ਕਿ ਇੱਕ ਮਹੀਨਾ ਪਿੱਛੇ ਹੋ ਜਾਣਗੇ ਜਾਂ 2 ਮਹੀਨੇ ਹੋ ਜਾਣਗੇ, ਪਰ ਅਖੀਰ 'ਚ ਅੰਦਰ ਹੀ ਜਾਣਗੇ।
ਔਰ 4 ਦਿਨ ਦੇ ਲਈ ਭਗਵੰਤ ਮਾਨ ਆਂਧਰਾ ਪ੍ਰਦੇਸ਼।
ਦੇਖੋ, ਉਹ ਡਰਦੇ ਕਿਉਂ ਹੈ? ਜੇ ਉਹਨਾਂ ਨੂੰ ਕੋਈ ਡਰ ਨਹੀਂ ਹੈ, ਜੇ ਆਪਣੇ ਆਪ ਨੂੰ ਓਨੈਸਟ ਸਮਝਦੇ ਆ, ਫਿਰ ਪੇਸ਼ ਹੋ ਜਾਣ। ਕਿਉਂ ਡਰਦੇ ਹੈ? ਭੱਜ ਭੱਜ ਕੇ ਤਾਂ ਨਹੀਂ ਬਚ ਸਕਦੇ। ਸਭ ਤੋਂ ਕਰਪਟ ਆਮ ਆਦਮੀ ਪਾਰਟੀ ਹੈ। ਜਿਹੜਾ ਐਕਸਾਈਜ਼ ਦਾ ਸਕੈਮ ਦਿੱਲੀ ਕੀਤਾ, ਉਹ ਤੋਂ ਵੱਡਾ ਉਹਨਾਂ ਨੇ ਪੰਜਾਬ 'ਚ ਕੀਤਾ ਹੈ। ਆ ਕੇ ਬਚ ਸਕਦੇ ਨਹੀਂ। ਜਿੰਨਾ ਮਰਜ਼ੀ ਕਿ ਇੱਕ ਮਹੀਨਾ ਪਿੱਛੇ ਹੋ ਜਾਣਗੇ ਜਾਂ 2 ਮਹੀਨੇ ਹੋ ਜਾਣਗੇ, ਪਰ ਅਖੀਰ 'ਚ ਅੰਦਰ ਹੀ ਜਾਣਗੇ।
ਔਰ 4 ਦਿਨ ਦੇ ਲਈ ਭਗਵੰਤ ਮਾਨ ਆਂਧਰਾ ਪ੍ਰਦੇਸ਼।
ਦੇਖੋ, ਉਹ ਡਰਦੇ ਕਿਉਂ ਹੈ? ਜੇ ਉਹਨਾਂ ਨੂੰ ਕੋਈ ਡਰ ਨਹੀਂ ਹੈ, ਜੇ ਆਪਣੇ ਆਪ ਨੂੰ ਓਨੈਸਟ ਸਮਝਦੇ ਆ, ਫਿਰ ਪੇਸ਼ ਹੋ ਜਾਣ। ਕਿਉਂ ਡਰਦੇ ਹੈ? ਭੱਜ ਭੱਜ ਕੇ ਤਾਂ ਨਹੀਂ ਬਚ ਸਕਦੇ। ਸਭ ਤੋਂ ਕਰਪਟ ਆਮ ਆਦਮੀ ਪਾਰਟੀ ਹੈ। ਜਿਹੜਾ ਐਕਸਾਈਜ਼ ਦਾ ਸਕੈਮ ਦਿੱਲੀ ਕੀਤਾ, ਉਹ ਤੋਂ ਵੱਡਾ ਉਹਨਾਂ ਨੇ ਪੰਜਾਬ 'ਚ ਕੀਤਾ ਹੈ। ਆ ਕੇ ਬਚ ਸਕਦੇ ਨਹੀਂ। ਜਿੰਨਾ ਮਰਜ਼ੀ ਕਿ ਇੱਕ ਮਹੀਨਾ ਪਿੱਛੇ ਹੋ ਜਾਣਗੇ ਜਾਂ 2 ਮਹੀਨੇ ਹੋ ਜਾਣਗੇ, ਪਰ ਅਖੀਰ 'ਚ ਅੰਦਰ ਹੀ ਜਾਣਗੇ।
ਔਰ 4 ਦਿਨ ਦੇ ਲਈ ਭਗਵੰਤ ਮਾਨ ਆਂਧਰਾ ਪ੍ਰਦੇਸ਼।
ਦੇਖੋ, ਉਹ ਡਰਦੇ ਕਿਉਂ ਹੈ? ਜੇ ਉਹਨਾਂ ਨੂੰ ਕੋਈ ਡਰ ਨਹੀਂ ਹੈ, ਜੇ ਆਪਣੇ ਆਪ ਨੂੰ ਓਨੈਸਟ ਸਮਝਦੇ ਆ, ਫਿਰ ਪੇਸ਼ ਹੋ ਜਾਣ। ਕਿਉਂ ਡਰਦੇ ਹੈ? ਭੱਜ ਭੱਜ ਕੇ ਤਾਂ ਨਹੀਂ ਬਚ ਸਕਦੇ। ਸਭ ਤੋਂ ਕਰਪਟ ਆਮ ਆਦਮੀ ਪਾਰਟੀ ਹੈ। ਜਿਹੜਾ ਐਕਸਾਈਜ਼ ਦਾ ਸਕੈਮ ਦਿੱਲੀ ਕੀਤਾ, ਉਹ ਤੋਂ ਵੱਡਾ ਉਹਨਾਂ ਨੇ ਪੰਜਾਬ 'ਚ ਕੀਤਾ ਹੈ। ਆ ਕੇ ਬਚ ਸਕਦੇ ਨਹੀਂ। ਜਿੰਨਾ ਮਰਜ਼ੀ ਕਿ ਇੱਕ ਮਹੀਨਾ ਪਿੱਛੇ ਹੋ ਜਾਣਗੇ ਜਾਂ 2 ਮਹੀਨੇ ਹੋ ਜਾਣਗੇ, ਪਰ ਅਖੀਰ 'ਚ ਅੰਦਰ ਹੀ ਜਾਣਗੇ।
ਔਰ 4 ਦਿਨ ਦੇ ਲਈ ਭਗਵੰਤ ਮਾਨ ਆਂਧਰਾ ਪ੍ਰਦੇਸ਼।
ਦੇਖੋ, ਉਹ ਡਰਦੇ ਕਿਉਂ ਹੈ? ਜੇ ਉਹਨਾਂ ਨੂੰ ਕੋਈ ਡਰ ਨਹੀਂ ਹੈ, ਜੇ ਆਪਣੇ ਆਪ ਨੂੰ ਓਨੈਸਟ ਸਮਝਦੇ ਆ, ਫਿਰ ਪੇਸ਼ ਹੋ ਜਾਣ। ਕਿਉਂ ਡਰਦੇ ਹੈ? ਭੱਜ ਭੱਜ ਕੇ ਤਾਂ ਨਹੀਂ ਬਚ ਸਕਦੇ। ਸਭ ਤੋਂ ਕਰਪਟ ਆਮ ਆਦਮੀ ਪਾਰਟੀ ਹੈ। ਜਿਹੜਾ ਐਕਸਾਈਜ਼ ਦਾ ਸਕੈਮ ਦਿੱਲੀ ਕੀਤਾ, ਉਹ ਤੋਂ ਵੱਡਾ ਉਹਨਾਂ ਨੇ ਪੰਜਾਬ 'ਚ ਕੀਤਾ ਹੈ। ਆ ਕੇ ਬਚ ਸਕਦੇ ਨਹੀਂ। ਜਿੰਨਾ ਮਰਜ਼ੀ ਕਿ ਇੱਕ ਮਹੀਨਾ ਪਿੱਛੇ ਹੋ ਜਾਣਗੇ ਜਾਂ 2 ਮਹੀਨੇ ਹੋ ਜਾਣਗੇ, ਪਰ ਅਖੀਰ 'ਚ ਅੰਦਰ ਹੀ ਜਾਣਗੇ।
ਔਰ 4 ਦਿਨ ਦੇ ਲਈ ਭਗਵੰਤ ਮਾਨ ਆਂਧਰਾ ਪ੍ਰਦੇਸ਼।
ਦੇਖੋ, ਉਹ ਡਰਦੇ ਕਿਉਂ ਹੈ? ਜੇ ਉਹਨਾਂ ਨੂੰ ਕੋਈ ਡਰ ਨਹੀਂ ਹੈ, ਜੇ ਆਪਣੇ ਆਪ ਨੂੰ ਓਨੈਸਟ ਸਮਝਦੇ ਆ, ਫਿਰ ਪੇਸ਼ ਹੋ ਜਾਣ। ਕਿਉਂ ਡਰਦੇ ਹੈ? ਭੱਜ ਭੱਜ ਕੇ ਤਾਂ ਨਹੀਂ ਬਚ ਸਕਦੇ। ਸਭ ਤੋਂ ਕਰਪਟ ਆਮ ਆਦਮੀ ਪਾਰਟੀ ਹੈ। ਜਿਹੜਾ ਐਕਸਾਈਜ਼ ਦਾ ਸਕੈਮ ਦਿੱਲੀ ਕੀਤਾ, ਉਹ ਤੋਂ ਵੱਡਾ ਉਹਨਾਂ ਨੇ ਪੰਜਾਬ 'ਚ ਕੀਤਾ ਹੈ। ਆ ਕੇ ਬਚ ਸਕਦੇ ਨਹੀਂ। ਜਿੰਨਾ ਮਰਜ਼ੀ ਕਿ ਇੱਕ ਮਹੀਨਾ ਪਿੱਛੇ ਹੋ ਜਾਣਗੇ ਜਾਂ 2 ਮਹੀਨੇ ਹੋ ਜਾਣਗੇ, ਪਰ ਅਖੀਰ 'ਚ ਅੰਦਰ ਹੀ ਜਾਣਗੇ।
ਔਰ 4 ਦਿਨ ਦੇ ਲਈ ਭਗਵੰਤ ਮਾਨ ਆਂਧਰਾ ਪ੍ਰਦੇਸ਼।
ਦੇਖੋ, ਉਹ ਡਰਦੇ ਕਿਉਂ ਹੈ? ਜੇ ਉਹਨਾਂ ਨੂੰ ਕੋਈ ਡਰ ਨਹੀਂ ਹੈ, ਜੇ ਆਪਣੇ ਆਪ ਨੂੰ ਓਨੈਸਟ ਸਮਝਦੇ ਆ, ਫਿਰ ਪੇਸ਼ ਹੋ ਜਾਣ। ਕਿਉਂ ਡਰਦੇ ਹੈ? ਭੱਜ ਭੱਜ ਕੇ ਤਾਂ ਨਹੀਂ ਬਚ ਸਕਦੇ। ਸਭ ਤੋਂ ਕਰਪਟ ਆਮ ਆਦਮੀ ਪਾਰਟੀ ਹੈ। ਜਿਹੜਾ ਐਕਸਾਈਜ਼ ਦਾ ਸਕੈਮ ਦਿੱਲੀ ਕੀਤਾ, ਉਹ ਤੋਂ ਵੱਡਾ ਉਹਨਾਂ ਨੇ ਪੰਜਾਬ 'ਚ ਕੀਤਾ ਹੈ। ਆ ਕੇ ਬਚ ਸਕਦੇ ਨਹੀਂ, ਜਿੰਨਾ ਮਰਜ਼ੀ ਕਿ ਇੱਕ ਮਹੀਨਾ ਪਿੱਛੇ ਹੋ ਜਾਣਗੇ ਜਾਂ 2 ਮਹੀਨੇ ਹੋ ਜਾਣਗੇ, ਪਰ ਅਖੀਰ 'ਚ ਅੰਦਰ ਹੀ ਜਾਣਗੇ।
ਪੇਸ਼ ਨਹੀਂ ਹੋਏ ਔਰ 4 ਦਿਨ ਦੇ ਲਈ ਭਗਵੰਤ ਮਾਨ ਆਂਧਰਾ ਪ੍ਰਦੇਸ਼।
ਦੇਖੋ, ਉਹ ਡਰਦੇ ਕਿਉਂ ਹੈ? ਜੇ ਉਹਨਾਂ ਨੂੰ ਕੋਈ ਡਰ ਨਹੀਂ ਹੈ, ਜੇ ਆਪਣੇ ਆਪ ਨੂੰ ਓਨੈਸਟ ਸਮਝਦੇ ਆ, ਫਿਰ ਪੇਸ਼ ਹੋ ਜਾਣ। ਕਿਉਂ ਡਰਦੇ ਹੈ? ਭੱਜ ਭੱਜ ਕੇ ਤਾਂ ਨਹੀਂ ਬਚ ਸਕਦੇ। ਸਭ ਤੋਂ ਕਰਪਟ ਆਮ ਆਦਮੀ ਪਾਰਟੀ ਹੈ। ਜਿਹੜਾ ਐਕਸਾਈਜ਼ ਦਾ ਸਕੈਮ ਦਿੱਲੀ ਕੀਤਾ, ਉਹ ਤੋਂ ਵੱਡਾ ਉਹਨਾਂ ਨੇ ਪੰਜਾਬ 'ਚ ਕੀਤਾ ਹੈ। ਆ ਕੇ ਬਚ ਸਕਦੇ ਨਹੀਂ, ਜਿੰਨਾ ਮਰਜ਼ੀ ਕਿ ਇੱਕ ਮਹੀਨਾ ਪਿੱਛੇ ਹੋ ਜਾਣਗੇ ਜਾਂ 2 ਮਹੀਨੇ ਹੋ ਜਾਣਗੇ, ਪਰ ਅਖੀਰ 'ਚ ਅੰਦਰ ਹੀ ਜਾਣਗੇ।